ਗੱਲਾਂ ਸਾ ਪੈਂਦਾ ਹੈ। ਕਿਸੇ ਵੇਲੇ ਅਸੀਂ ਬੋਲਣਾ ਵੀ ਚਾਹੁੰਦੇ ਹਾਂ ਤੇ ਫਿਰ ਸੋਚਦੇ ਹਾਂ ਕਿ ਪਾਰਟੀ ਦਾ ਨੁਕਸਾਨ ਹੁੰਦਾ ਹੈ, ਪਰ ਉਹਨਾਂ
ਪਾਰਟੀ ਪੰਥ ਤੋਂ ਵੱਡੀ ਤਾਂ ਨਹੀਂ ਹੋ ਸਕਦੀ।
ਨਹੀਂ, ਇਸੇ ਲਈ ਤੇ ਅਸੀਂ ਫਿਰ ਨੁਕਸਾਨ ਪਾਇਆ।
ਹੁਣ ਕਿਤੇ ਦੁਬਾਰਾ ਐ ਤਾਂ ਨਾ ਹੋਊਗਾ ਵੀ ਤੁਸੀਂ ਥੋੜੀਆਂ ਜੀਆਂ ਚੇਂਜਸ ਤੇ ਸਹਿਮਤ ਹੋ ਕੇ ਫੇਰ ਵਾਪਸ ਜੁੜ ਜਾਓ?
ਇਹਦੇ 'ਚ ਇੰਨੀ ਡੈਮੋਕ੍ਰੇਸੀ ਦਾ ਘਾਣ ਨਹੀਂ ਕਰਨਾ ਚਾਹੀਦਾ ਕਿ ਕੋਈ 10 ਬੰਦੇ, 20 ਬੰਦੇ, 50 ਬੰਦੇ, ਲੀਡਰ, ਆਗੂ, ਮੋਹਰੀ, ਉਹ ਜੇ ਬੈਠ ਕੇ ਕੋਈ ਹੱਲ ਕੱਢਣਾ ਚਾਹੁੰਦੇ ਆ ਜਾਂ ਕੋਈ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਦੇ ਆ ਤੇ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ। ਤੇ ਜੇ ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਉੱਥੋਂ ਪਾਰਟੀ ਦੇ ਸਾਨੂੰ ਗਾਲਾਂ ਹੀ ਕੱਢਣ ਲੱਗ ਪੈਣ, ਸਾਡੇ ਖਿਲਾਫ ਹੀ ਬੋਲਣ ਲੱਗ ਪੈਣ।
ਇਹ ਵੀ ਬਹੁਤ ਹੱਦ ਤੱਕ ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਤੇ ਬੈਠੇ ਹੋਏ ਜਥੇਦਾਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕਹਿਣੇ ਦੇ ਅੰਦਰ ਚੱਲਦੇ ਨੇ ਜਾਂ ਫਿਰ ਉਹਨਾਂ ਤੇ ਦਬਾਅ ਰਹਿੰਦਾ ਹੈ। ਤਾਂ ਤੁਸੀਂ ਮੰਨਦੇ ਹੋ ਕਿ ਇੱਕ ਆਜ਼ਾਦ ਫੈਸਲਾ, ਆਜ਼ਾਦ ਤੌਰ ਤੇ ਕੁਝ ਵੀ ਰਿਜ਼ਲਟ ਨਿਕਲ ਕੇ ਆ
ਮੈਂ ਤੇ ਆਸ ਕਰਾਂਗੀ ਕਿ ਆਜ਼ਾਦ ਫੈਸਲਾ ਲੈਣ। ਮੈਂ ਤੇ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਬਿਲਕੁਲ ਆਜ਼ਾਦ ਫੈਸਲਾ ਲਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਨਾ ਲੱਗੇ ਔਰ ਕਿਸੇ ਦੇ ਮਨ 'ਚ ਸ਼ੰਕਾ ਹੀ ਨਾ ਪੈਦਾ ਹੋਵੇ।
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਜਿਹੜਾ ਪਾੜ ਦੇਖਣ ਨੂੰ ਮਿਲਦਾ ਰਿਹਾ, ਉਸ ਤੋਂ ਬਾਅਦ ਇੱਕ ਵਾਰ ਅਲੱਗ ਹੋ ਕੇ ਇੱਕ ਧੜਾ ਤੁਰਿਆ ਹੈ ਤੇ ਉਸ ਧੜੇ ਨੂੰ ਹਾਲਾਂਕਿ ਬਾਗੀ ਧੜਾ ਕਹਿਣ ਤੋਂ ਬਹੁਤ ਗੁਰੇਜ਼ ਕੀਤਾ ਜਾ ਰਿਹਾ ਹੈ। ਤੇ ਹੁਣ ਅਕਾਲੀ ਸੁਧਾਰ ਲਹਿਰ, ਜਿਸ ਤਰੀਕੇ ਦੇ ਨਾਲ ਕਿਸੇ ਸਮੇਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ, ਉਸੇ ਹੀ ਤਰਜ਼ ਦੇ ਉੱਪਰ ਹੁਣ ਅਕਾਲੀ ਸੁਧਾਰ ਲਹਿਰ ਤੋਰੀ ਗਈ ਹੈ ਤੇ ਉਸੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬੀਬੀ ਜਗੀਰ ਕੌਰ ਜੀ ਮੌਜੂਦ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਤੋਂ ਜਾਣਾਂਗੇ ਕਿ ਇਹ ਸਾਰਾ ਕੁਝ ਜੋ ਉਹਨਾਂ ਦੇ ਵੱਲੋਂ ਉਲੀਕਿਆ ਗਿਆ, ਇਸ ਦੇ ਵਿੱਚ ਕੀ ਕੀ ਹੈ ਤੇ ਹੁਣ ਅੱਗੇ ਦਾ ਕੀ ਰਣਨੀਤੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਸਭ ਤੋਂ ਪਹਿਲਾਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਉਸ ਤੋਂ ਸਭ ਲੋਕ ਜਾਣੂ ਨੇ ਕਿ ਕਿਸ ਤਰੀਕੇ ਦੇ ਨਾਲ ਸ਼ਖਸੀਅਤਾਂ ਉੱਭਰੀਆਂ, ਉਸ ਦੇ ਵਿੱਚ ਕਿੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਨੇ ਸਭ ਦੀਆਂ। ਤੇ ਹੁਣ ਉਸੇ ਹੀ ਤਰਜ਼ ਦੇ ਉੱਪਰ ਅਕਾਲੀ ਸੁਧਾਰ ਲਹਿਰ, ਕੀ ਇਹ ਇੱਕ ਪਰਿਵਾਰ ਤੋਂ ਕਿਸੇ ਪਾਰਟੀ ਨੂੰ ਛਡਾਉਣ ਦੀ ਦੌੜ ਹੈ ਜਾਂ ਫਿਰ ਇਹ ਅੱਗੇ ਹੋਣ ਦੀ ਦੌੜ ਹੈ ਜਾਂ ਫਿਰ ਸੱਚੀਓਂ ਇਹ ਪੰਥ ਦੀ ਆਪਣੀ ਨੁਮਾਇੰਦਾ ਜਮਾਤ ਨੂੰ ਮੁੜ ਤੋਂ ਖੜੀ ਕਰਨ ਦੀ ਦੌੜ ਹੈ? ਇਸ ਦੇ ਵਿੱਚ ਮੁੱਖ ਤੁਹਾਡਾ ਏਜੰਡਾ ਕੀ ਹੈ, ਕਿਉਂ ਅੱਗੇ ਹੋਏ ਹੋ?
ਦੇਖੋ, ਸਾਡੀ ਦੌੜ ਜਿਹੜੀ ਹੈ, ਪਹਿਲਾਂ ਵੀ ਇਹੀ ਰਹੀ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਰਹੇ।
ਜੀ।
ਅਸੀਂ ਪੰਥਕ ਜਮਾਤ ਨਾਲ ਜੁੜੇ ਹਾਂ ਤੇ ਉਹਦੇ 'ਚ ਹੀ ਪੈਦਾ ਹੋਏ ਹਾਂ, ਉਹਦੇ ਵਿੱਚ ਹੀ ਅਸੀਂ ਮਰਾਂਗੇ।
ਜੀ।
ਅਸੀਂ ਕਿਤੇ ਬਾਹਰ ਨਹੀਂ ਜਾ ਸਕਦੇ, ਕਿਉਂਕਿ ਪੰਥ ਦੇ ਲੋਕਾਂ ਨੇ ਕੁਰਬਾਨੀਆਂ ਬੜੀਆਂ ਕੀਤੀਆਂ ਤੇ ਇਹ ਕਿਸੇ ਇਤਿਹਾਸ ਵਿੱਚੋਂ ਸਿਰਜੀ ਹੋਈ ਪਾਰਟੀ ਹੈ।
ਜੀ।
ਖੂਨ ਨਾਲ ਲੱਥਪੱਥ ਹੋਈ ਇਹ ਪਾਰਟੀ ਹੈ। ਸਾਡਾ ਗੌਰਵਮਈ ਇਤਿਹਾਸ ਹੈ, ਇਹਦੀ ਕੋਈ ਮਰਿਆਦਾ ਹੈ, ਇਹਦੇ ਕੋਈ ਅਸੂਲ ਹੈ, ਇਹਦੇ ਕੋਈ ਸਿਧਾਂਤ ਹੈ। ਬਾਕੀ ਪਾਰਟੀਆਂ ਜਿਹੜੀਆਂ ਕੋਈ ਸੜਕਾਂ ਤੋਂ ਪੈਦਾ ਹੁੰਦੀ ਹੈ, ਕੋਈ ਧਰਨਿਆਂ ਚੋਂ ਨਿਕਲਦੀ ਹੈ, ਕੋਈ ਕੁਝ ਹੁੰਦਾ ਹੈ, ਕੋਈ ਆਪਸ ਵਿੱਚ ਪਰਿਵਾਰਵਾਦ ਚੋਂ ਨਿਕਲਦੀ ਹੈ, ਲੇਕਿਨ ਇਹ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਵਿਅਕਤੀ ਦੀ ਨਹੀਂ।
ਸੰਘਰਸ਼ ਬੜੇ ਕੀਤੇ ਹੈ, ਲੋਹਾ ਬੜਾ ਲਿਆ ਇਹਨਾਂ ਨੇ, ਬੜੇ ਜ਼ੁਲਮ ਵੀ ਝੱਲੇ ਹੈ, ਡਾਂਗਾਂ ਵੀ ਖਾਧੀਆਂ, ਕੁੱਟਾਂ ਵੀ ਖਾਧੀਆਂ, ਜੇਲ੍ਹਾਂ 'ਚ ਵੀ ਗਏ, ਸਾਰਾ ਕੁਝ ਹੋਇਆ। ਹੁਣ ਜੇ ਅਸੀਂ ਉਹਨਾਂ ਬਜ਼ੁਰਗਾਂ ਦੀ ਸਾਰੀ ਅਣਖ ਤੇ ਗੈਰਤ ਨੂੰ ਪੈਰਾਂ 'ਚ ਰੋਲ ਦਿਆਂਗੇ, ਉਹਨਾਂ ਦੀ ਕੁਰਬਾਨੀਆਂ ਨੂੰ ਅਸੀਂ ਯਾਦ ਨਹੀਂ ਰੱਖਾਂਗੇ ਤੇ ਸਾਨੂੰ ਇਤਿਹਾਸ ਮਾਫ ਨਹੀਂ ਕਰੇਗਾ। ਸਮੇਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਤਰੱਕੀ ਵੀ ਬੜੀ ਕੀਤੀ ਅਕਾਲੀ ਦਲ ਨੇ, ਮਿਹਨਤ ਵੀ ਬੜੀ ਕੀਤੀ, ਕੰਮ ਵੀ ਬੜੇ ਕੀਤੇ, ਡਿਵੈਲਪਮੈਂਟ ਬੜੀ ਕੀਤੀ, ਕੋਈ ਸ਼ੱਕ ਨਹੀਂ। ਲੇਕਿਨ ਜਿਹੜੀਆਂ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਕੁਚਲੀਆਂ ਗਈਆਂ ਨਾ, ਉਹਦੇ ਕਰਕੇ ਲੋਕ ਸਾਡੇ ਕੋਲੋਂ, ਖਾਸ ਕਰਕੇ ਪੰਜਾਬ ਦੇ ਦੇਸ਼ਾਂ 'ਚ ਬੈਠੇ, ਵਿਦੇਸ਼ਾਂ 'ਚ ਬੈਠੇ ਸਿੱਖ ਲੋਕ ਜਿਹੜੇ ਸੀ, ਉਹ ਸਾਡਾ ਭਰੋਸਾ ਤੋੜ ਬੈਠੇ। ਕਈ ਵਾਰੀ ਤੇ ਬੜਾ ਮਹਿਸੂਸ ਹੁੰਦਾ ਹੈ ਕਿ ਜਦੋਂ ਲੋਕੀ ਸਿੱਖ ਨੂੰ ਵੱਖਰਾ ਵੇਖਦੇ ਤੇ ਅਕਾਲੀਆਂ ਨੂੰ ਵੱਖਰਾ ਵੇਖਦੇ।
ਵੱਖਰਾ ਦੇਖਦੇ ਆ।
ਸਭ ਤੋਂ ਵੱਡਾ ਦੁੱਖ ਉਦੋਂ ਹੁੰਦਾ ਹੈ ਵੀ ਕੀ ਸਭ ਤੋਂ ਪੱਕੇ ਅਕਾਲੀ ਹੀ ਸਿੱਖ ਸਮਝੇ ਜਾਂਦੇ ਸੀ। ਪੱਕਾ ਸਿੱਖ ਜੇ ਕਿਸੇ ਕਹਿੰਦੇ ਤੇ ਅਕਾਲੀ ਸੀ। ਕਿਤੇ ਨੀਲੀਆਂ ਪੱਗਾਂ ਵਾਲੇ ਤੁਰੇ ਜਾਂਦੇ ਹੁੰਦੇ ਸੀ ਤੇ ਲੋਕ ਕਹਿੰਦੇ ਸੀ, ਮਾਣ ਨਾਲ ਕਹਿੰਦੇ ਸੀ, ਅਕਾਲੀ ਆ ਗਏ।
ਜੀ, ਪਰਿਵਾਰਾਂ 'ਚ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਮੰਨਿਆ ਹੀ ਜਾਂਦਾ ਸੀ ਕਿ ਉਹ ਅਕਾਲੀ, ਤੇ ਉਹ ਅੱਗੇ ਵੀ ਪਰਿਵਾਰ ਨੂੰ ਕਹਿੰਦੇ ਸੀ ਵੀ ਉਹਨਾਂ ਨਾਲ
ਜੋੜਦੇ ਸੀ ਵੀ ਪੰਥ ਨਹੀਂ ਛੱਡਣਾ, ਪੰਥ ਨਹੀਂ। ਅੱਜ ਵੀ ਲੋਕੀ ਕਹਿੰਦੇ ਆ।
ਪੰਥ ਦੇ ਨਾਂ ਤੇ ਵੋਟ
ਹਾਂ, ਕਹਿੰਦੇ ਬਾਪੂ ਤੇ ਸਾਡਾ ਕਹਿ ਗਏ ਸੀ ਪੰਥ ਨਹੀਂ ਛੱਡਣਾ, ਅਸੀਂ ਕਰੀਏ ਕੀ? ਅਸੀਂ ਬਹੁਤ ਦੁਖੀ ਹਾਂ।
ਜੀ ਜੀ ਜੀ
ਹੁਣ ਅੱਜ ਹਰ ਕੋਈ ਵਿਅਕਤੀ ਦੇ ਮਨ ਵਿੱਚ ਹੈ ਵੀ ਅਕਾਲੀ ਦਲ ਬਚੇ, ਲੇਕਿਨ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹ ਵਿੱਚ ਨਹੀਂ ਹੋਣੇ ਚਾਹੀਦੇ। ਇਹ ਲੋਕਾਂ ਦੇ ਮਨਾਂ 'ਚ ਹੈ। ਇਸੇ ਕਰਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ ਕਿ ਜਿਹਦੀ ਜਿੰਨੀ ਜਿੰਨੀ ਗਲਤੀ ਹੈ, ਉਹ ਨਿਖੇੜਿਆ ਜਾਵੇ, ਸੁਣਿਆ ਜਾਵੇ ਸਭ ਨੂੰ। ਜੇ ਅਸੀਂ ਵੀ ਅਸਿੱਧੇ ਤੌਰ ਤੇ ਕਿਤੇ ਇਨਵੋਲਵ ਹੈ ਤੇ ਕਿਉਂਕਿ ਅਸੀਂ ਪਾਰਟੀ 'ਚ ਸੀਗੇ, ਕਈ ਗੱਲਾਂ ਸਾਨੂੰ ਡਿਸਪਲਿਨ ਕਰਕੇ ਚੁੱਪ ਰਹਿਣਾ ਪੈਂਦਾ ਹੈ। ਕਿਸੇ ਵੇਲੇ ਅਸੀਂ ਬੋਲਣਾ ਵੀ ਚਾਹੁੰਦੇ ਹਾਂ ਤੇ ਫਿਰ ਸੋਚਦੇ ਹਾਂ ਕਿ ਪਾਰਟੀ ਦਾ ਨੁਕਸਾਨ ਹੁੰਦਾ ਹੈ, ਪਰ ਉਹਨਾਂ
ਪਾਰਟੀ ਪੰਥ ਤੋਂ ਵੱਡੀ ਤਾਂ ਨਹੀਂ ਹੋ ਸਕਦੀ।
ਨਹੀਂ, ਇਸੇ ਲਈ ਤੇ ਅਸੀਂ ਫਿਰ ਨੁਕਸਾਨ ਪਾਇਆ, ਇਸੇ ਲਈ ਨੁਕਸਾਨ ਹੋਇਆ। ਜੇ ਅਸੀਂ ਅੰਦਰ ਬੋਲਦੇ ਸੀਗੇ ਤੇ ਉਹ ਸਾਨੂੰ ਮੈਂ ਮਤਲਬ ਆ ਬੋਲਣ ਦਾ ਰਿਜ਼ਲਟ ਸੀਗਾ ਕਿ ਮੈਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ।
ਜੀ, ਉਹੀ ਮੈਂ ਉਹੀ ਸਵਾਲ ਪੁੱਛਦਾ ਬੀਬੀ ਜੀ, ਤੁਹਾਡੀ ਗੱਲ ਕੱਟ ਰਿਹਾ, ਕਿ ਤੁਸੀਂ ਪਹਿਲਾਂ ਵੀ ਇਹ ਚੀਜ਼ ਭੁਗਤ ਚੁੱਕੇ ਹੋ। ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਕਹਿ ਲਓ ਵੀ ਪਾਰਟੀ ਦੀ ਅੰਦਰਲੀ ਡੈਮੋਕ੍ਰੇਸੀ ਨੇ ਤੁਹਾਨੂੰ ਝੱਲਿਆ ਨਹੀਂ, ਡੈਮੋਕ੍ਰੇਸੀ ਹੈ ਹੀ ਨਹੀਂ, ਰਹੀ ਨਹੀਂ ਉੱਥੇ, ਤੇ ਤੁਹਾਨੂੰ ਬਾਹਰ ਕਰ ਦਿੱਤਾ ਗਿਆ। ਫਿਰ ਤੁਸੀਂ ਵਾਪਸੀ ਕੀਤੀ। ਹੁਣ ਕਿਤੇ ਦੁਬਾਰਾ ਐ ਤਾਂ ਨਾ ਹੋਊਗਾ ਵੀ ਤੁਸੀਂ ਥੋੜੀਆਂ ਜੀਆਂ ਚੇਂਜਸ ਤੇ ਸਹਿਮਤ ਹੋ ਕੇ ਫੇਰ ਵਾਪਸ ਜੁੜ ਜਾਓ?
ਦੇਖੋ, ਮੈਂ ਵਾਪਸੀ ਕੀਤੀ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਬਾਹਰ ਹੀ ਨਹੀਂ ਨਿਕਲੀ।
ਜੀ ਜੀ
ਮੈਂ ਤੇ ਜਦੋਂ ਵੀ ਮੈਨੂੰ ਕਿਸੇ ਨੇ ਪੁੱਛਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋ ਕਿ ਬਾਹਰ ਹੋ, ਮੈਂ ਕਿਹਾ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਸ਼੍ਰੋਮਣੀ ਅਕਾਲੀ ਦਲ ਮੇਰੀ ਮਾਂ ਪਾਰਟੀ ਹੈ, ਮੈਂ ਬਾਹਰ ਜਾ ਨਹੀਂ ਸਕਦੀ, ਨਾ ਮੈਂ ਜਾਣਾ ਹੀ ਹੈ, ਨਾ ਮੈਂ ਛੱਡ ਕੇ ਕਿਸੇ ਪਾਰਟੀ 'ਚ ਜਾਣਾ। ਠੀਕ ਹੈ, ਕਿਸੇ ਵੇਲੇ ਉਹਨਾਂ ਨੇ ਗਲਤੀ ਕੀਤੀ ਹੈ, ਅਹਿਸਾਸ ਕੀਤਾ ਉਹਨਾਂ ਨੇ, ਉਹ ਅਹਿਸਾਸ ਕਰਕੇ ਮੇਰੇ ਕੋਲ ਆਏ ਔਰ ਮੈਂ ਉੱਥੇ ਖਰੀਆਂ ਸੁਣਾਈਆਂ, ਸੱਚੀਆਂ ਸੁਣਾਈਆਂ। ਔਰ ਇਹ ਵੀ ਮੈਂ ਕਿਹਾ ਵੀ ਅੱਜ ਵੀ ਮੈਂ ਜਿੱਥੇ ਖੜੀ ਸੀ ਉੱਥੇ ਹੀ ਹਾਂ ਤੇ ਸਿਧਾਂਤ ਮੇਰੇ ਉੱਥੇ ਹੀ ਰਹਿਣਗੇ।
ਜੀ ਜੀ
ਮੈਂ ਇਹਨਾਂ ਕੋਈ ਕੰਪਰੋਮਾਈਜ਼ ਨਹੀਂ ਕਰਾਂਗੀ। ਔਰ ਉਹਨਾਂ ਨੇ ਫਿਰ ਦੂਜੇ ਜਿਹੜੇ ਸਾਥੀ ਸੀਗੇ, ਉਹ ਕਹਿੰਦੇ ਸੀ, ਬੀਬੀ ਜੀ, ਇੱਕ ਵਾਰੀ ਤੁਸੀਂ ਵਿੱਚ ਆਓ, ਵਿੱਚ ਬੈਠ ਕੇ ਆਪਾਂ ਅੰਦਰ ਗੱਲ ਕਰਾਂਗੇ, ਨਹੀਂ ਮੰਨਣਗੇ ਆਪਾਂ ਇਕੱਠੇ ਹੀ ਬਾਹਰ ਜਾਵਾਂਗੇ।
ਬੀਬੀ ਜੀ, ਇੱਕ ਅੰਦਰ ਦਾ ਸਵਾਲ ਤੁਹਾਨੂੰ ਪੁੱਛਣਾ ਚਾਹੂੰਗਾ, ਤੁਸੀਂ ਜਵਾਬ ਨਾ ਵੀ ਦੇਣਾ ਚਾਹੋ ਤਾਂ ਵੀ ਤੁਸੀਂ ਉਸ ਦੇ ਲਈ ਸਵਾਲ ਮੇਰਾ ਇਹ ਸੀ ਕਿ ਤੁਸੀਂ ਜਿਸ ਦਿਨ ਤੋਂ ਬੀੜਾ ਚੱਕਿਆ ਹੋਇਆ ਹੈ, ਇਹ ਇਲੈਕਸ਼ਨ ਜਦੋਂ ਜਲੰਧਰ ਚ ਬਾਈ ਇਲੈਕਸ਼ਨ ਹੋ ਰਹੀ ਸੀ ਉਦੋਂ ਤੋਂ ਤੁਸੀਂ ਬੀੜਾ ਚੱਕਿਆ ਹੋਇਆ ਹੈ, ਅੱਗੇ ਲੱਗੇ ਹੋਏ ਹੋ ਸਾਰੇ ਸਾਥੀ, ਉਦੋਂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਉਹ ਧੜਾ ਜਿਹੜਾ ਹਾਲੇ ਵੀ ਕਹਿੰਦਾ ਕਿ ਅਸੀਂ ਅਸਲੀ ਅਕਾਲੀ ਹਾਂ ਤੇ ਇੱਕ ਪਰਿਵਾਰ ਦੇ ਨਾਲ ਜੁੜੇ ਹੋਏ ਲੋਕ, ਉਹਨਾਂ ਦੇ ਵੱਲੋਂ ਤੁਹਾਡੇ ਤੱਕ ਅਪਰੋਚ ਕਿੰਨੀ ਵਾਰੀ ਕੀਤੀ ਗਈ, ਕਿੰਨੀ ਵਾਰੀ ਤੁਹਾਨੂੰ ਕਿਹਾ ਗਿਆ ਕਿ ਆਓ ਆਪਾਂ ਅੰਦਰ ਬਹਿ ਕੇ ਇਹ ਮਸਲਾ ਹੱਲ ਕਰ ਲੈਂਦੇ ਹਾਂ ਵੀ ਤੁਸੀਂ ਬਾਹਰ ਖਿਲਾਰਾ ਨਾ ਪਾਓ?
ਕਰੋ ਤੁਸੀਂ, ਕੋਈ ਗੱਲ। ਦੇਖੋ ਜੀ, ਅਫਸੋਸ ਹੈ ਕਿ ਅਸੀਂ ਮੀਟਿੰਗ ਕੀਤੀ, ਉਹ 'ਚ ਕੋਈ ਅਕਾਲੀ ਦਲ ਦੇ ਖਿਲਾਫ ਨਹੀਂ ਗੱਲ ਕੀਤੀ, ਨਾ ਕੋਈ ਪ੍ਰਧਾਨ ਦੇ ਸਿਧਾਂਤਾਂ ਦੀ ਗੱਲ ਕੀਤੀ।
ਜੀ ਜੀ ਗੱਲ ਸਿਧਾਂਤਾਂ ਦੀ ਹੋਈ ਸੀ।
ਜੇ ਅਸੀਂ ਇੱਥੇ ਵੀ ਸਿਧਾਂਤਾਂ ਦੀ ਗੱਲ ਕੀਤੀ ਤੇ ਇਹਦੇ 'ਚ ਇੰਨੀ ਡੈਮੋਕ੍ਰੇਸੀ ਦਾ ਘਾਣ ਨਹੀਂ ਕਰਨਾ ਚਾਹੀਦਾ ਕਿ ਕੋਈ 10 ਬੰਦੇ, 20 ਬੰਦੇ, 50 ਬੰਦੇ, ਲੀਡਰ, ਆਗੂ, ਮੋਹਰੀ, ਉਹ ਜੇ ਬੈਠ ਕੇ ਕੋਈ ਹੱਲ ਕੱਢਣਾ ਚਾਹੁੰਦੇ ਆ ਜਾਂ ਕੋਈ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਦੇ ਆ ਤੇ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ।
ਜੀ ਜੀ ਜੀ
ਤੇ ਜੇ ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਉੱਥੋਂ ਪਾਰਟੀ ਦੇ ਸਾਨੂੰ ਗਾਲਾਂ ਹੀ ਕੱਢਣ ਲੱਗ ਪੈਣ, ਸਾਡੇ ਖਿਲਾਫ ਹੀ ਬੋਲਣ ਲੱਗ ਪੈਣ, ਉਹ ਸਾਡਾ ਨੁਕਸਾਨ ਇਸ ਕਰਕੇ ਲੋਕਾਂ ਦੇ ਵਿੱਚ ਜੀ ਇਹ ਤਾਂ ਚੱਕ ਦਿੱਤੇ ਜੀ ਕਿਸੇ ਨੇ। ਇਹਦਾ ਮਤਲਬ ਜੇ ਅਸੀਂ ਉਹਨਾਂ ਦੇ ਵਿੱਚ ਇੱਕ ਦਿਨ ਪਹਿਲਾਂ ਬੈਠੇ ਸੀਗੇ, ਫਿਰ ਸਾਨੂੰ ਕਿਸੇ ਦੀ ਸ਼ੈ ਨਹੀਂ ਸੀ।
ਜੀ ਜੀ
ਜੇ ਅਸੀਂ ਵੱਖਰੇ ਹੋ ਕੇ ਮੀਟਿੰਗ ਕਰ ਲਈ ਤੇ ਸਾਨੂੰ ਸ਼ੈ ਵੀ ਬੜੀ ਜਾਂਦੀ ਲੋਕਾਂ ਦੀ ਹੋ ਗਈ।
ਉਸੇ ਵੇਲੇ
ਉਸੇ ਵੇਲੇ ਹੋ ਗਈ। ਫਿਰ ਜੇ ਅਸੀਂ ਵਿੱਚ ਬਹਿ ਜਾਈਏ ਫਿਰ ਕੋਈ ਸ਼ੈ ਨਹੀਂ।
ਜੇ ਹੁਣ ਵੀ ਮੁੜ ਜਾਓ ਫੇਰ ਸਾਫ਼
ਫਿਰ ਕੋਈ ਸ਼ੈ ਨਹੀਂ, ਫਿਰ ਅਸੀਂ ਸਾਫ਼ ਸੁਥਰੇ ਹਾਂ। ਇਹ ਗੱਲਾਂ ਹੁੰਦੀਆਂ ਸਿਰਫ ਕਿਸੇ ਨੂੰ ਬਦਨਾਮ ਕਰਨ ਦੇ ਵਾਸਤੇ। ਮੈਂ ਸਮਝਦੀ ਹਾਂ ਕਿ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਅਸੀਂ ਕਰਦੇ। ਅਸੀਂ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਨਾ, ਸਵਾਸ ਸਵਾਸ ਨਾਲ ਜਿਹੜਾ ਕੰਮ ਕਰਾਂਗੇ ਲੋਕਾਂ ਦੇ ਸਾਹਮਣੇ ਹੋਏਗਾ, ਪਾਰਦਰਸ਼ੀ ਕਰਾਂਗੇ।
ਜੀ।
ਬਿਲਕੁਲ।
ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਪੇਸ਼ ਹੋਏ ਹੋ, ਹੁਣ ਉੱਥੋਂ ਜੋ ਵੀ ਫੈਸਲਾ ਆਉਂਦਾ ਹੈ ਤੁਹਾਨੂੰ ਤਨਖਾਹ ਲੱਗਦੀ ਹੈ, ਕਿਉਂਕਿ ਸਿੱਖ ਪੰਥ ਦੇ ਵਿੱਚ ਹੀ ਇਹ ਇਹੋ ਜਿਹੀ ਪ੍ਰਥਾ ਹੈ ਕਿ ਤੁਸੀਂ ਧਾਰਮਿਕ ਤੌਰ ਦੇ ਉੱਪਰ ਜਦੋਂ ਇਸ ਤਰੀਕੇ ਦੇ ਨਾਲ ਨੀਵੇਂ ਹੋ ਕੇ ਜਾਂਦੇ ਹੋ, ਆਪਣੀ ਗਲਤੀ ਨੂੰ ਮੰਨਦੇ ਹੋ, ਤਾਂ ਫਿਰ ਤਨਖਾਹ ਲੱਗਦੀ ਹੈ। ਜੇ ਮੁਆਫ ਸੰਗਤ ਵੀ ਮੁਆਫ ਕਰ ਦਿੰਦੀ ਹੈ। ਬਹੁਤ ਪੁਰਾਣੇ ਇਤਿਹਾਸ ਦੇ ਵਿੱਚ ਆਪਾਂ ਇਹ ਚੀਜ਼ਾਂ ਚੱਕ ਕੇ ਦੇਖਦੇ ਹਾਂ। ਤੇ ਮਾਫੀ ਤੋਂ ਬਾਅਦ ਪਰ ਜਿਹੜੇ ਮੁੱਖ ਤੌਰ ਤੇ ਉਸ ਸਮੇਂ ਮੋਹਰੀ ਸੀ, ਤੁਸੀਂ ਤਾਂ ਮਾਫੀ ਮੰਗ ਆਏ ਹੋ, ਮਾਫੀ ਲਿਖ ਕੇ ਦੇ ਆਏ ਹੋ, ਪਰ ਜਿਹੜੇ ਉਸ ਸਮੇਂ ਮੋਹਰੀ ਸੀ ਉਹਨਾਂ ਦੇ ਵੱਲੋਂ ਤੁਹਾਨੂੰ ਕੀ ਲੱਗਦਾ ਕਿ ਇਸ ਸਮੇਂ ਜਿਸ ਤਰੀਕੇ ਦਾ ਪ੍ਰਤੀਕਰਮ ਆ ਰਹੇ ਨੇ ਉਦਾਂ ਦੇ ਹੀ ਆਉਣੇ ਚਾਹੀਦੇ ਸੀ ਜਾਂ ਉਹਨਾਂ ਨੂੰ ਵੀ ਨੀਵੇਂ ਹੋ ਕੇ ਆ ਜਾਣਾ ਚਾਹੀਦਾ ਸੀ, ਜਾਂ ਹੁਣ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਸਿੰਘ ਸਾਹਿਬ ਜੀ ਨੇ ਬੁਲਾਇਆ ਜੀ ਉਹਨਾਂ ਨੂੰ, ਜਥੇਦਾਰ ਅਕਾਲ ਤਖਤ ਸਾਹਿਬ ਜੀ ਨੇ।
ਜੀ ਜੀ
ਉਹਨਾਂ ਨੇ ਕਿਹਾ ਅਸੀਂ ਜਾਵਾਂਗੇ, ਜਾਣਾ ਚਾਹੀਦਾ। ਔਰ ਸਿੰਘ ਸਾਹਿਬ ਜੀ ਨੂੰ ਮਰਿਆਦਾ ਦੇ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਹੈ ਉਹਨੂੰ ਮੁੱਖ ਰੱਖਦਿਆਂ ਹੋਇਆਂ ਸਾਰਿਆਂ ਨੂੰ ਸੁਣਨਾ ਵੀ ਚਾਹੀਦਾ ਤੇ ਉਹਨਾਂ ਦੀ ਹੱਲ ਵੀ ਕੱਢਣਾ ਚਾਹੀਦਾ।
ਇਹ ਸਵਾਲ ਤੇ ਸ਼ਾਇਦ ਥੋੜਾ ਜਿਹਾ ਆਪੱਤੀ ਵੀ ਹੋਵੇ ਬਹੁਤ ਸਾਰੇ ਦਰਸ਼ਕਾਂ ਨੂੰ ਸਾਡਿਆਂ ਨੂੰ ਕਿ ਇਹ ਵੀ ਬਹੁਤ ਹੱਦ ਤੱਕ ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਤੇ ਬੈਠੇ ਹੋਏ ਜਥੇਦਾਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕਹਿਣੇ ਦੇ ਅੰਦਰ ਚੱਲਦੇ ਨੇ ਜਾਂ ਫਿਰ ਉਹਨਾਂ ਤੇ ਦਬਾਅ ਰਹਿੰਦਾ ਹੈ। ਤਾਂ ਤੁਸੀਂ ਮੰਨਦੇ ਹੋ ਕਿ ਇੱਕ ਆਜ਼ਾਦ ਫੈਸਲਾ, ਆਜ਼ਾਦ ਤੌਰ ਤੇ ਕੁਝ ਵੀ ਰਿਜ਼ਲਟ ਨਿਕਲ ਕੇ ਆ
ਮੈਂ ਤੇ ਆਸ ਕਰਾਂਗੀ ਕਿ ਆਜ਼ਾਦ ਫੈਸਲਾ ਲੈਣ।
ਮੈਂ ਨਹੀਂ ਇਹ ਦਬਾਅ ਪਾਉਣਾ ਚਾਹੁੰਦੀ ਕਿਸੇ ਤੇ।
ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੇਰੇ ਨਾਲ ਬਹੁਤ ਪਿਆਰ ਰਹੇ ਹੈ, ਬੜਾ ਸਤਿਕਾਰ ਕਰਦੇ ਰਹੇ ਹੈ, ਮੈਂ ਉਹਨਾਂ ਦੇ ਨਾਲ ਰਹੀ ਹਾਂ ਲਗਾਤਾਰ। ਅਸੀਂ ਜਿੰਨੇ ਸਮੇਂ ਤੋਂ 27 28 ਸਾਲ ਦੀ ਮੈਂ ਵਿੱਚ ਐਸਜੀਪੀਸੀ ਦੇ, ਔਰ ਸਾਰੇ ਜਥੇਦਾਰ ਮੇਰੇ ਨਾਲ ਬੜਾ ਸਤਿਕਾਰ ਵੀ ਕਰਦੇ ਆ। ਪਰ ਮੈਂ ਤੇ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਬਿਲਕੁਲ ਆਜ਼ਾਦ ਫੈਸਲਾ ਲਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਨਾ ਲੱਗੇ ਔਰ ਕਿਸੇ ਦੇ ਮਨ 'ਚ ਸ਼ੰਕਾ ਹੀ ਨਾ ਪੈਦਾ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ,
ਸੋ ਇਹ ਸਨ ਸਾਡੇ ਨਾਲ ਬੀਬੀ ਜਗੀਰ ਕੌਰ ਜੀ, ਜਿਨ੍ਹਾਂ ਨੇ ਚਾਨਣਾ ਪਾਇਆ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਸੁਧਾਰ ਲਹਿਰ ਉਹਨਾਂ ਵੱਲੋਂ ਚਲਾਈ ਗਈ ਹੈ ਤੇ ਅੱਗੇ ਕੀ ਕੁਝ ਉਹ ਕਰਨਾ ਚਾਹੁੰਦੇ ਨੇ। ਜੁੜੇ ਰਹੋ ਪੰਜਾਬੀ ਰੇਡੀਓ ਤੇ ਪੰਜਾਬੀ।